ਕਿੱਦਾਂ ਬਈ ਪ੍ਰਾਹੁਣਿਆ, ਠੀਕ ਆ?
ਸਾਡੇ ਸਭ ਤੋਂ ਵੱਡੇ ਜੀਜੂ।
ਹਾਂ, ਵੱਡਾ ਜੀਜਾ। ਹਾਂ ਬਈ, ਉਹ ਕਿਉਂ ਨਹੀਂ ਬਣਾਈ ਪ੍ਰੀ ਪ੍ਰੀ ਵੈਡਿੰਗ ਵਾਲੀ?
ਪ੍ਰੀ ਵੈਡਿੰਗ ਜੀ, ਫੌਜੀ ਨੇ ਸਾਨੂੰ ਛੁੱਟੀ ਥੋੜੀ ਸੀ।
ਅੱਛਾ।
ਨਹੀਂ ਤੇ ਕਰ ਦੇਣੀ।
ਯਾਰ, ਇਸ ਕੰਪਨੀ ਨਹੀਂ ਛੁੱਟੀ ਲੈ ਸਕਿਆ ਤੂੰ।
ਫੋਨ ਵੀ।
ਇੱਧਰ ਆਏ ਵਿਆਹ ਵੇਖਣਾ, ਇੱਧਰ ਗੁਲਾਬ ਦੇ ਫੁੱਲ ਵੇਖ ਕੇ ਸਾਡੇ ਬੰਦੇ ਕਹਿੰਦੇ ਆ ਕਿ ਇਹ ਚ ਫੋਟੋਆਂ ਖਿੱਚ ਕੇ ਆਉਣੀਆਂ, ਤੇ ਫੋਟੋਆਂ ਖਿੱਚਣ ਲੱਗੇ ਗੁਲਾਬ ਦੇ ਫੁੱਲਾਂ 'ਚ। ਅਸੀਂ ਹਾਂ ਫੁੱਲ ਗੁਲਾਬ ਦੇ, ਸੋਹਣੇ ਦੇਸ਼ ਪੰਜਾਬ ਦੇ।
ਮਾਰਾ ਉਹ ਤੋੜਨ ਲੱਗਾ।
ਤੋੜਨੇ ਮਨਾ ਵਾ।
ਤੋੜਨੇ ਸਖਤ ਮਨਾ ਨਹੀਂ ਸਖਤ।
ਹਾਂ, ਆਹ ਵੇਖੋ ਜੀ, ਗੁਲਾਬਾਂ ਦੇ ਫੁੱਲਾਂ ਦੇ ਕਿੱਡੇ ਕਿੱਡੇ ਬੂਟੇ ਨੇ, ਤੇ ਮੈਂ ਵੀ ਗੁਲਾਬ।
ਤੋੜਨੇ ਸਖਤ ਆ।
ਅਸੀਂ ਹਾਂ ਫੁੱਲ ਗੁਲਾਬ ਦੇ, ਸੋਹਣੇ ਦੇਸ਼ ਪੰਜਾਬ ਦੇ।
ਕੀ?
ਉਹ ਟੁੱਟ ਗਿਆ ਜਾਪਦਾ।
ਤੋੜਨਾ ਹੀ।
ਨਹੀਂ, ਵੱਜ ਗਿਆ, ਵੱਜ ਗਿਆ, ਵੱਜ ਗਿਆ।
ਉਹਦੀ ਫੋਟੋ ਖਿੱਚ।
ਫੋਟੋਆਂ ਸਾਰਿਆਂ ਦੀ ਖਿੱਚਦੇ ਨੇ ਤੁਹਾਡੀਆਂ, ਫਿਰ ਕੀ ਕਰਦਾ। ਉਹ ਤੂੰ ਗੁਲਾਬ ਤੋੜ ਲਿਆ ਹੈਂ?
ਹੱਲ ਫੋਟੋ ਖਿੱਚਣ ਲੱਗੇ ਬਾਬਾ।
ਇਹ ਵਿੱਚ ਚੱਲੀਏ ਮਾੜਾ ਜਿਹਾ।
ਵਿੱਚ ਚੱਲ ਜਾਂਦੇ।
ਲਓ ਜੀ,
ਵਿੱਚ ਫੜਨਾ ਜੇ।
ਸਮੈ ਆਹ ਸਮੈਲ ਵੇ ਗੋਪੀ। ਆ ਵੇਖੋ ਜੀ, ਚੋਰ
ਚੋਰ ਚੋਰ ਵੱਡੇ।
ਚੋਰ ਚੋਰੀ ਕਰ ਰਹੇ ਆ।
ਬਾਕਾ ਹੀ ਕਿਹਨੇ ਫੜਦਾ ਨਾ ਜੀ।
ਆ ਵੇ ਗੁਲਾਬ ਵੇਖੋ ਜੀ, ਆ ਵੇਖੋ। ਮੈਂ ਤੋੜਨੇ ਨਹੀਂ ਵੈਸੇ, ਤੁਹਾਨੂੰ ਵਿਖਾਉਣੇ ਹੀ ਆ। ਆਹ ਮਜ਼ਾ ਹੀ ਮਜ਼ਾ, ਮਜ਼ਾ ਹੀ ਮਜ਼ਾ, ਕੀ ਬਾਤ ਹੈ ਯਾਰ। ਮੈਂ ਖਿੱਚਦਾ ਤੁਹਾਡੀਆਂ ਫੋਟੋਆਂ ਸਾਰਿਆਂ ਦੀ, ਫਿਕਰ ਕਿਉਂ ਕਰਦੇ
ਇੱਥੇ ਲੋ ਆਵੇ ਇੱਧਰ ਬੋਲ ਜਾਂਦੀ, ਇੱਧਰ ਬੋਲ ਜਾਂਦੇ।
ਆ? ਇੱਧਰ ਫੁੱਲ ਜ਼ਿਆਦੇ।
ਦੋ ਰੰਗੀ ਫੁੱਲ।
ਲਿਆ ਫੜਾ, ਫੋਟੋ ਖਿੱਚਾਂ ਤੇਰੀ। ਇਹ ਚੋਂ ਖਿੱਚਾਂ? ਇਹਨੂੰ ਫਿਰ ਬੰਦ ਕਰਨਾ ਪੈਣਾ। ਇੱਧਰ ਵੀਡੀਓ ਬਣੀ ਜਾਂਦੀ ਤੁਹਾਡੀ। ਉਧਰ ਆ ਗਿਆ ਲਾੜਾ ਲਾੜੀ।
ਉਹ ਆਏ।
ਹਾਂ, ਇਹ ਵੀ ਪੋਜ ਬਣਾਉਣ ਆਏ ਇੱਥੇ। ਆ ਚਿੱਟੇ ਰੰਗ ਦੇ ਬਤਾਊਂ, ਬਤਾਊਂ ਇਹਨਾਂ ਵਿਚਾਰੇ ਨੂੰ ਆ ਵੇਖੋ, ਇਹਨਾਂ ਦੀ ਕੈਲਸ਼ੀਅਮ ਦੀ ਘਾਟ ਹੋ ਗਈ।
ਬੈਂਗਣ।
ਅੱਗੇ ਆ ਇਹ ਕਿਹੜੇ ਲੱਗੇ ਆ?
ਆ ਵੱਡੇ ਮੂੰਗਰੇ।
ਜੇ ਲੱਗੇ ਹੁੰਦੇ ਤੇ ਖਾ ਕੇ ਵਿਖਾਣ। ਲੱਗੇ ਆ ਥੋੜੇ ਥੋੜੇ। ਆ ਵੇਖੋ ਜੀ ਮੂੰਗਰੇ, ਇਹਨਾਂ ਨੂੰ ਖਾਣਾ ਕਿੱਦਾਂ? ਐ ਕਰਕੇ। ਫੂ, ਮਜ਼ਾ ਆ ਗਈ ਵੀ ਆ।
ਦਵਾਈ ਤੋਂ ਬਿਨਾ।
ਉਧਰ ਲਾੜਾ ਲਾੜੀ ਆ ਵੀ ਗਿਆ। ਇੱਧਰ ਲਾੜਾ ਲਾੜੀ ਬਾਣੋ ਹੋਏ ਬਾਣੀ ਹੋਏ ਫਿਰਦੇ ਆ। ਖਿੱਚੋ ਫੋਟੋ। ਲਾੜੀ ਇੱਧਰ ਵੇਖੀ। ਆ ਆ ਆ ਆ ਸਮਾਈ।
ਪ੍ਰੀ ਵੈਡਿੰਗ ਨਹੀਂ ਬਣਾਈ? ਉਹ ਜਾ ਗਾਣੀ ਕੁੜੀਏ। ਕਿੱਦਾਂ ਬਈ ਪ੍ਰਾਹੁਣਿਆ, ਠੀਕ ਆ?
ਸਾਡੇ ਸਭ ਤੋਂ ਵੱਡੇ ਜੀਜੂ।
ਹਾਂ, ਵੱਡਾ ਜੀਜਾ, ਵਡਾਲੀ ਦਾ ਵੱਡਾ ਜੀਜਾ ਮੈਂ। ਹਾਂ ਬਈ, ਉਹ ਕਿਉਂ ਨਹੀਂ ਬਣਾਈ ਪ੍ਰੀ ਪ੍ਰੀ ਵੈਡਿੰਗ ਵਾਲੀ?
ਪ੍ਰੀ ਵੈਡਿੰਗ ਜੀ ਫੌਜੀ ਨੇ ਸਾਨੂੰ ਛੁੱਟੀ ਥੋੜੀ ਸੀ।
ਅੱਛਾ
ਨਹੀਂ ਤੇ ਕਰ ਦੇਣੀ।
ਯਾਰ, ਇਸ ਕੰਪਨੀ ਨਹੀਂ ਛੁੱਟੀ ਲੈ ਸਕਿਆ ਤੂੰ?
ਹੋਣੀ ਤੇ ਵੀ ਫਰਲੋ ਜੀ,
ਹੈਂ, ਤੇ ਵਿਆਹ ਲਈ ਛੁੱਟੀ ਮਿਲ ਗਈ?
ਫਰਲੋ ਹੀ ਇਹ ਵੀ।
ਬਾਅਦ 'ਚ ਅਫਸਰ ਵਿਆਹ ਲਈ ਵੀਡੀਓ ਵੇਖੇ ਤਾਂ ਤੂੰ ਛੁੱਟੀ ਕਿਹੜੇ ਵੇਲੇ ਲਈ ਭਾਈ? ਲਓ ਜੀ,
ਨਹੀਂ, ਹਲੇ ਵਿਆਹ ਦੀ ਮੂਵੀ ਵਿਖਾ ਕੇ ਛੁੱਟੀ ਲੈਣਗੇ ਨਾ।
ਠੀਕ ਹੈ ਜੀ, ਚੱਲੀਏ ਹੁਣ ਆਪਾਂ ਵੀ।
ਚੰਗਾ ਵੀ ਦੋਸਤੋ, ਅਸੀਂ ਚੱਲੇ ਆ। ਤੇ ਇੱਧਰ ਹੁਣ ਸਾਡੇ ਮੂਵੀ ਵਾਲੇ ਵੀਰ ਵਿਆਹ ਵਾਲੇ ਜੋੜੇ ਦੀਆਂ ਦੇ ਪੋਚ ਬਣਾਉਣਗੇ ਵਧੀਆ ਪੋਚ ਕੀ ਆ ਜੋ ਵੀ ਹੈਗਾ ਆ ਵੀਰ ਨੇ ਦੱਸਤਾ ਤੁਹਾਨੂੰ, ਸੁਣ ਲਿਓ। Thank you, ਧੰਨਵਾਦ।